ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਆਰੰਭ ਦੇ ਵਿੱਚ ਇੱਕ ਅਪੀਲ ਜਿਹੜੀ ਮੈਂ ਅਕਸਰ ਕਰਦਾ, ਪਿਆਰੇ ਦਰਸ਼ਕੋ, ਜੇ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅੱਜ ਦੀ ਵੀਡੀਓ ਬਹੁਤ ਅਹਿਮ ਇਸ ਕਰਕੇ ਕਿ ਆਪ ਕਹਿ ਰਹੇ ਨੇ ਦਿੱਲੀ ਸਰਕਾਰ ਦੇ ਦੋ ਮੰਤਰੀ, ਕੇਜਰੀਵਾਲ ਦੇ ਦੋ ਮੰਤਰੀ, ਕਿ ਦਿੱਲੀ ਦੀ ਸਰਕਾਰ ਨੂੰ ਤੋੜਿਆ ਜਾ ਰਿਹਾ ਹੈ ਔਰ ਦਿੱਲੀ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾ ਰਿਹਾ ਹੈ। ਕੀ ਸੱਚਮੁੱਚ ਕੋਈ ਅਜਿਹੀ ਸਾਜ਼ਿਸ਼, ਅਜਿਹਾ ਸ਼ੜਯੰਤਰ ਰਚਿਆ ਜਾ ਰਿਹਾ ਹੈ ਜਿਹਦੇ ਨਾਲ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਦਾ ਅੰਤ ਹੋ ਜਾਏਗਾ? ਇਹ ਵੱਡਾ ਸਵਾਲ ਹੈ। ਲੇਕਿਨ ਜਿਹੜੇ ਦੋ ਮੰਤਰੀ ਕਹਿ ਰਹੇ ਨੇ, ਉਹਨਾਂ ਦੇ ਵਿੱਚ ਆਤਿਸ਼ੀ ਸਿੰਘ ਹੈ ਤੇ ਉਹਨਾਂ ਦੇ ਵਿੱਚ ਸੌਰਵ ਭਾਰਦਵਾਜ ਹੈ, ਜਿਹੜੇ ਅਕਸਰ ਪ੍ਰੈਸ ਦੇ ਸਾਹਮਣੇ ਆ ਕੇ ਗੱਲ ਕਰਦੇ ਨੇ। ਕੀ ਕਿਹਾ ਇਹਨਾਂ ਨੇ, ਇਹ ਸੁਣ ਲਈਏ। ਇਹਨਾਂ ਦਾ ਜਿਹੜਾ ਇਹ ਵਰਤਾਂਤ ਸਿਰਜ ਰਹੇ ਨੇ, ਉਹਦੇ ਪਿੱਛੇ ਲੌਜਿਕ ਕੀ ਹੈ, ਦਲੀਲ ਕੀ ਹੈ, ਇਹ ਗੱਲ ਆਪਾਂ ਪਹਿਲਾਂ ਕਰਾਂਗੇ, ਫਿਰ ਦੇਖਾਂਗੇ ਕਿ ਸੱਚਮੁੱਚ ਦਿੱਲੀ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋ ਸਕਦਾ ਹੈ। ਇਹ ਅਖੀਰ ਚ ਮੈਂ ਦੱਸੂਗਾ ਤੁਹਾਨੂੰ। ਦੇਖੋ, ਪਹਿਲੀ ਤਾਂ ਗੱਲ ਹੈ, ਆਤਿਸ਼ੀ ਸਿੰਘ ਕੀ ਕਹਿੰਦੀ ਹੈ? ਕਹਿੰਦੀ ਮੈਂ ਦੇਸ਼ ਦੇ ਲੋਕਾਂ ਨੂੰ, ਮੈਂ ਦਿੱਲੀ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਚੁਣੀ ਹੋਈ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਦੀ ਸਰਕਾਰ ਦੇ ਖਿਲਾਫ ਇੱਕ ਵੱਡਾ ਸ਼ੜਯੰਤਰ ਰਚਿਆ ਜਾ ਰਿਹਾ ਹੈ। ਉਹ ਕਹਿ ਰਹੀ ਹੈ, ਭਰੋਸੇਯੋਗ ਸੂਤਰ ਇਹ ਦੱਸਦੇ ਹਨ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਕੇਂਦਰ ਸਰਕਾਰ ਦਿੱਲੀ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰ ਰਹੀ ਹੈ। ਫਿਰ ਉਹਨੇ ਇਹਦੇ ਰੀਜ਼ਨ ਦੱਸੇ ਨੇ ਕਿਉਂ, ਉਹਨੇ ਇੱਕ ਇੱਕ ਕਰਕੇ ਰੀਜ਼ਨ ਗਿਣਾਇਆ। ਉਹ ਕਹਿੰਦੀ ਹੈ ਕਿ ਦੇਖੋ, ਦਿੱਲੀ ਦੇ ਵਿੱਚ ਕਿਸੇ ਵੀ ਅਫਸਰ ਦੀ ਕੋਈ ਪੋਸਟਿੰਗ ਨਹੀਂ ਹੋ ਰਹੀ ਕਾਫੀ ਚਿਰ ਤੋਂ। ਐਮ ਐਚ ਏ ਦਾ ਕੰਟਰੋਲ ਹੁੰਦਾ ਹੈ, ਮਿਨਿਸਟਰੀ ਆਫ ਹੋਮ ਅਫੇਅਰਸ ਦਾ ਦਿੱਲੀ ਦੇ ਅਫਸਰਾਂ ਤੇ ਕੰਟਰੋਲ ਹੈ। ਕਈ ਮਹੀਨੇ ਹੋ ਗਏ ਕੋਈ ਪੋਸਟਿੰਗ ਨਹੀਂ। ਇਹ ਉਹਨੇ ਪਹਿਲਾ ਲੱਛਣ ਜਾਂ ਪਹਿਲਾ ਰੀਜ਼ਨ ਦੱਸਿਆ। ਦੂਜੀ ਗੱਲ ਆਤਿਸ਼ੀ ਸਿੰਘ ਦੇ ਮੁਤਾਬਕ ਇਹ ਹੈ ਵੀ ਕਈ ਵਿਭਾਗ ਖਾਲੀ ਪਏ ਨੇ, ਉੱਥੇ ਵੀ ਕੋਈ ਪੋਸਟਿੰਗ ਨਹੀਂ, ਨਾ ਨਵਾਂ ਨਾ ਖਾਲੀ ਵਿਭਾਗ ਤੇ ਕੋਈ ਲੱਗ ਰਿਹਾ ਹੈ। ਤੇ ਫਿਰ ਇੱਕ ਖਾਸ ਗੱਲ ਜਿਹੜੀ ਮੈਂ ਪਹਿਲਾਂ ਵੀ ਇੱਕ ਵਾਰੀ ਕੀਤੀ ਸੀ ਕਿ ਜਿਹੜੇ ਐਲ ਜੀ ਸਾਹਿਬ ਨੇ, ਜਿਹੜੇ ਲੈਫਟੀਨੈਂਟ ਗਵਰਨਰ ਨੇ ਦਿੱਲੀ ਦੇ, ਉਹ ਲਗਾਤਾਰ ਐਮ ਐਚ ਏ ਨੂੰ, ਮਿਨਿਸਟਰੀ ਆਫ ਹੋਮ ਅਫੇਅਰਸ ਨੂੰ ਚਿੱਠੀਆਂ ਲਿਖ ਰਹੇ ਨੇ ਤੇ ਕਹਿ ਰਹੇ ਨੇ ਕਿ ਇਹਨਾਂ ਦੇ ਮੰਤਰੀਆਂ ਨੂੰ ਮੈਂ ਬੁਲਾਇਆ ਸੀ ਚਰਚਾ ਲਈ, ਪਰ ਇਹ ਆ ਨਹੀਂ ਰਹੇ। ਦੋ ਚਿੱਠੀਆਂ ਉਹਨਾਂ ਨੇ ਲਿਖੀਆਂ ਨੇ, ਲੇਕਿਨ ਕੋਈ ਵੀ ਮੰਤਰੀ ਨਹੀਂ ਆਉਂਦਾ। ਇਹਦਾ ਜਵਾਬ ਵੈਸੇ ਦਿੱਤਾ ਹੈ ਆਤਿਸ਼ੀ ਸਿੰਘ ਨੇ। ਉਹ ਕਹਿੰਦੇ ਜੀ ਇਹ ਉਹੀ ਐਲ ਜੀ ਹੈ ਜਿਹਨੇ ਕੋਰਟ ਦੇ ਵਿੱਚ ਕਿਹਾ ਸੀ ਕਿ ਜਿਹੜਾ ਨਾ ਮੈਂ ਪੋਲਿਊਸ਼ਨ ਦੀ ਗੱਲ, ਨਾ ਮੇਰਾ ਕੋਈ ਪਾਣੀ ਨਾਲ ਲਿੰਕ, ਇਹ ਤਾਂ ਦਿੱਲੀ ਦੀ ਸਰਕਾਰ ਦੇ ਮਹਿਕਮੇ ਨੇ, ਹੁਣ ਉਹ ਕਾਹਦੀ ਚਰਚਾ ਕਰਨਾ ਚਾਹੁੰਦੇ ਨੇ? ਇਹ ਉਹ ਕਹਿਣਾ ਚਾਹੁੰਦੀ ਹੈ ਕਿ ਉਹ ਜਾਣ ਬੁੱਝ ਕੇ ਇੱਕ ਗਰਾਊਂਡ ਬਣਾ ਰਹੇ ਨੇ। ਇਹ ਜਿਹੜਾ ਹੈ ਐਲਜੀ ਸਾਹਿਬ ਜਿਹੜੇ ਕਿ ਕੇਂਦਰ ਦੇ ਏਜੰਟ ਵਜੋਂ ਕੰਮ ਕਰ ਰਹੇ ਨੇ। ਦਿੱਲੀ ਸਰਕਾਰ ਨੇ ਇੱਕ ਹੋਰ ਕੰਮ ਕੀਤਾ। ਇਹ ਮੰਤਰੀ ਇਹ ਕਹਿੰਦੇ ਨੇ ਕਿ ਉਹਨਾਂ ਨੇ ਚੋਣ ਜਾਬਤੇ ਦਾ ਬਹਾਨਾ ਲਾਤਾ, ਕੋਈ ਵੀ ਅਫਸਰ ਸਾਡੀਆਂ ਮੀਟਿੰਗਾਂ 'ਚ ਨਹੀਂ ਆਉਂਦਾ, ਇਹ ਕਹਿ ਕੇ ਕਿ ਜੀ ਹੁਣ ਤਾਂ ਜਿਹੜਾ ਹੈ ਚੋਣ ਜਾਬਤਾ ਲੱਗਿਆ ਹੋਇਆ ਹੈ। ਫਿਰ ਇੱਕ ਹੋਰ ਗੱਲ ਕਹੀ ਜਿਹੜੀ ਕੱਲ੍ਹ ਵਾਪਰੀ, ਜਿਹੜੇ ਪੀਏ ਪਰਸਨਲ ਸੈਕਟਰੀ ਪੀਐਸ ਮੁੱਖ ਮੰਤਰੀ ਦਾ ਬਿਭਵ ਕੁਮਾਰ, ਉਹਨੂੰ ਨੌਕਰੀਓਂ ਕੱਢਤਾ, ਬਰਖਾਸਤ ਕਰਤਾ। ਕਹਿੰਦੇ ਜੀ ਪੁਰਾਣਾ ਕੇਸ ਕੱਢ ਲਿਆ ਇੱਕ ਬਹੁਤ ਪੁਰਾਣਾ ਵਿਜੀਲੈਂਸ ਨੇ, ਉਹਦੇ 'ਚ ਕਰਤਾ। ਇਹ ਵੀ ਉਹਦਾ ਇੱਕ ਕਾਰਨ ਦੱਸਿਆ ਜਾ ਰਿਹਾ ਹੈ ਕਿ ਕੇਜਰੀਵਾਲ ਨੂੰ ਪਹਿਲਾਂ ਝੂਠੇ ਕੇਸ 'ਚ ਫਸਾ ਲਿਆ, ਹੁਣ ਇਹ ਇਹ ਕਰ ਰਹੇ ਨੇ। ਤੇ ਵਾਰ-ਵਾਰ ਜਿਹੜੀ ਗੱਲ ਉਹ ਕਰਦੇ ਨੇ ਜੀ ਅਸੀਂ ਨੌ ਅਸੀਂ ਸਕੂਲ ਠੀਕ ਕੀਤੇ, ਅਸੀਂ ਸਿਹਤ ਦਾ ਮਹਿਕਮਾ ਠੀਕ ਕੀਤਾ। ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਡਰੀ ਹੋਈ ਹੈ, ਨਾ ਤੇਰਾਂ 'ਚ ਜਿੱਤ ਸਕੇ, ਨਾ ਪੰਦਰਾਂ 'ਚ, ਨਾ ਵੀਹ 'ਚ ਜਿੱਤੇ, ਬਾਈ 'ਚ ਐਮਸੀਡੀ ਹਾਰ ਗਏ। ਇਹਨਾਂ ਨੂੰ ਪਤਾ ਹੈ ਵੀ ਜੇ ਇਹ ਬਾਹਰ ਰਹਿੰਦੇ ਨੇ ਤਾਂ ਦਿੱਲੀ ਦੇ ਵਿੱਚ ਕਦੇ ਇਹ ਜਿੱਤ ਨਹੀਂ ਸਕਣਗੇ। ਇਸ ਕਿਸਮ ਦੀ ਗੱਲ ਉਹ ਕਹਿੰਦੇ ਵੀ ਤਾਂ ਕਰਕੇ ਇਹ ਸਾਜ਼ਿਸ਼ ਰਚੀ ਜਾ ਰਹੀ ਹੈ। ਵੈਸੇ ਹੁਣ ਇਹ ਤਾਂ ਉਹਨਾਂ ਨੇ ਕਿਹਾ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨੀ ਹੈ, ਜਿਹੜੀ ਟਿੱਪਣੀ ਕਰਨੀ ਹੈ, ਉਹ ਇਹ ਹੈ। ਦੇਖੋ, ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪਈਆਂ ਸੀ, ਤਿੰਨ ਪਟੀਸ਼ਨਾਂ ਪਈਆਂ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਤੁਸੀਂ ਅਹੁਦੇ ਤੋਂ ਹਟਾਓ, ਮੁੱਖ ਮੰਤਰੀ ਦੇ ਤੋਂ। ਇਹ ਤੀਜੀ ਪਟੀਸ਼ਨ ਤਾਂ ਉਹਨਾਂ ਦੇ ਇੱਕ ਸਾਬਕਾ ਮੰਤਰੀ ਸੰਦੀਪ ਕੁਮਾਰ ਨੇ ਪਾਈ ਸੀ। ਉਹਦੇ ਤਾਂ ਹਾਈ ਕੋਰਟ ਇੰਨਾ ਗੁੱਸੇ ਹੋਈ ਤਾਂ ਉਹਦਾ ਜੁਰਮਾਨਾ ਵੀ ਕਰਤਾ ਸੀ, ਪੰਜਾਹ ਹਜ਼ਾਰ ਜੁਰਮਾਨਾ ਦੇਣਾ ਪਿਆ ਉਹਨੂੰ। ਇਸ ਤੋਂ ਪਹਿਲਾਂ ਇੱਕ ਹਿੰਦੂ ਸ਼ਿਵ ਸੈਨਾ ਦੇ ਵਿਸ਼ਨੂੰ ਗੁਪਤਾ ਨੇ ਪਾਈ ਸੀ। ਮਤਲਬ ਕਿ ਹਾਈ ਕੋਰਟ ਇਹ ਕਹਿੰਦੀ ਹੈ ਕਿ ਸਾਡੇ ਕੋਲ ਕੋਈ ਅਧਿਕਾਰ ਨਹੀਂ ਹੈ ਮੁੱਖ ਮੰਤਰੀ ਨੂੰ ਹਟਾਉਣ ਦਾ, ਇਹ ਹਾਈ ਕੋਰਟ ਨੇ ਸਪਸ਼ਟ ਕਰਤਾ। ਹੁਣ ਕੀ ਹੈ, ਹੁਣ ਆਪਾਂ ਗੱਲ ਨੂੰ, ਮਸਲੇ ਨੂੰ ਸਮਝੀਏ ਕਿ ਸੱਚਮੁੱਚ ਹੀ ਇਹ ਸਰਕਾਰ ਟੁੱਟ ਸਕਦੀ ਹੈ। ਇਹ ਤਾਂ ਵਰਤਾਂਤ ਤੇ ਸਿਰਜ ਰਹੇ ਨੇ, ਪਹਿਲਾਂ ਵੀ ਸਿਰਜਦੇ ਸੀ। ਇਹ ਗੱਲ ਵੈਸੇ ਲੱਗਦਾ ਹੈ ਇੱਕ ਟਾਈਮ ਸਮੈਲ ਕਰ ਲਈ ਸੀ ਕੇਜਰੀਵਾਲ ਨੇ, ਬੜਾ ਤਿੱਖਾ ਬੰਦਾ ਉਹ, ਇਸੇ ਕਰਕੇ ਭਰੋਸੇ ਦਾ ਵੋਟ ਲੈ ਲਿਆ ਸੀ ਕਿ ਛੇ ਮਹੀਨੇ ਤੱਕ ਹੁਣ ਕੋਈ ਸੰਵਿਧਾਨਕ ਸੰਕਟ ਨਾ ਖੜਾ ਹੋਵੇ, ਇਹਨੂੰ ਤੋੜਿਆ ਨਹੀਂ ਜਾ ਸਕਦਾ, ਕਿਉਂਕਿ ਵਿਸ਼ਵਾਸ ਮਤ ਉਹਨਾਂ ਕੋਲ ਹੈ।
ਜੇ ਸਰਕਾਰ 'ਚ ਕੁਝ ਬੰਦੇ ਵੀ ਟੁੱਟਦੇ ਨੇ ਰਾਜਕੁਮਾਰ ਆਨੰਦ ਵਰਗੇ, ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਤੋ ਇਹ ਇਸ ਗੱਲ ਕਰਕੇ ਇੱਕ ਤਾਂ ਉਧਰੋਂ ਸੰਵਿਧਾਨਕ ਤੌਰ ਤੋਂ ਜਦੋਂ ਇਹ ਮੈਜੋਰਟੀ, ਪੂਰੀ ਵੱਡੀ ਮੈਜੋਰਟੀ ਵਾਲੀ ਸਰਕਾਰ ਹੈ, ਦਸ ਵਾਰੀ ਸੋਚੂ ਕੇਂਦਰ ਇਹਨੂੰ ਤੋੜਨ ਲੱਗੇ। ਲੇਕਿਨ ਦੂਜੀ ਗੱਲ ਇੱਕ ਸਮਝ ਨਹੀਂ ਆ ਰਹੀ ਕਿ ਜੇ ਤਾਂ, ਹਾਂ ਇੱਥੇ ਇੱਕ ਗੱਲ ਹੈ, ਜੇ ਤਾਂ ਸੁਪਰੀਮ ਕੋਰਟ ਦੇ ਵਿੱਚ ਸੋਲਾਂ ਤਰੀਕ ਨੂੰ ਰਾਹਤ ਮਿਲ ਜਾਂਦੀ ਹੈ ਕੇਜਰੀਵਾਲ ਸਾਹਿਬ ਨੂੰ, ਫਿਰ ਤਾਂ ਕੀ ਤੋੜਨੀ ਹੈ, ਫਿਰ ਤਾਂ ਜਿਵੇਂ ਸੰਜੇ ਸਿੰਘ ਬਾਹਰ ਆ ਗਿਆ, ਇਹ ਬਾਹਰ ਆ ਜਾਣਗੇ। ਮੰਨ ਲਓ ਜਿਵੇਂ ਸਿਸੋਦੀਆ ਨਾਲ ਹੋਇਆ, ਅੱਜ ਵੀ ਹੋ ਗਿਆ ਸਿਸੋਦੀਆ ਨਾਲ, ਤੇ ਹੁਣ ਫਿਰ ਅੱਗੇ ਤੋਰਤੀ ਉਹਦੀ ਗੱਲ, ਜ਼ਮਾਨਤ ਨਹੀਂ ਹੋਈ। ਉਹਨੇ ਤਾਂ ਕਿਹਾ ਸੀ ਸਾਨੂੰ ਘੱਟੋ ਘੱਟ ਚੋਣ ਲੜਨ ਲਈ ਦੇ ਦਿਓ ਵੀ ਮੈਂ ਚੋਣ ਪ੍ਰਚਾਰ ਕਰ ਰਿਹਾ, ਨਹੀਂ ਜ਼ਮਾਨਤ ਦਿੱਤੀ। ਜੇ ਕੇਜਰੀਵਾਲ ਸਾਹਿਬ ਦੀ ਵੀ ਕੋਈ ਰਾਹਤ ਨਹੀਂ ਮਿਲਦੀ ਸੁਪਰੀਮ ਕੋਰਟ ਤੋਂ, ਫਿਰ ਔਖਾ ਹੋ ਜੂ, ਫਿਰ ਲੰਬੇ ਸਮੇਂ ਲਈ ਜੇਲ੍ਹ 'ਚ, ਫਿਰ ਸਰਕਾਰ ਚਲਾਉਣੀ ਹੋ ਜੂ ਮੁਸ਼ਕਲ। ਤੇ ਹੁਣ ਤਾਂ ਕੋਰਟ ਨੇ ਤਾਂ ਉਹਨੂੰ ਪੰਜ ਦਿਨ ਵਕੀਲਾਂ ਨਾਲ ਗੱਲ ਕਰਨ ਦਿੱਤੀ, ਤੀਹ ਪੈਂਤੀ ਕੇਸ ਚੱਲਦੇ ਨੇ ਕੇਜਰੀਵਾਲ ਤੇ, ਤੋ ਇਹ ਬੜਾ ਮੁਸ਼ਕਲ ਹੋ ਜੂ। ਇਸ ਕਰਕੇ ਦੇਖੋ, ਇੱਕ ਤਾਂ ਐਲਜੀ ਨਾਲ ਨਹੀਂ, ਐਲਜੀ ਤਾਂ ਕਈ ਵਾਰੀ ਕਹਿਤਾ ਕਿ ਮੈਂ ਤਾਂ ਨਹੀਂ ਜੇਲ੍ਹ ਤੋਂ ਸਰਕਾਰ ਚੱਲਣ ਦੇਣੀ। ਲੈਫਟੀ ਜਿਹੜੇ ਗਵਰਨਰ ਸਾਹਿਬ ਨੇ ਸਕਸਾਨਾ ਸਾਹਿਬ, ਉਹ ਤਾਂ ਪਹਿਲਾਂ ਹੀ ਕਹਿ ਰਹੇ ਨੇ ਮੈਂ ਨਹੀਂ ਚੱਲਣ ਦੇਣੀ। ਜੇ ਉਹ ਜੇਲ੍ਹ 'ਚ ਰਹੇ ਫਿਰ ਕਦੋਂ ਮੀਟਿੰਗ ਹੋਊ? ਉਹ ਤਾਂ ਵਕੀਲਾਂ ਨੂੰ ਨਹੀਂ ਮਿਲ ਸਕਦੇ, ਫਿਰ ਕੈਬਨਿਟ ਦੀ ਮੀਟਿੰਗ ਨਹੀਂ ਹੋਣੀ। ਫਿਰ ਜੇ ਇਹੋ ਜਿਹਾ ਕੰਮ ਹੋਇਆ ਫਿਰ ਐਲਜੀ ਸਰਕਾਰ ਜਿਹੜਾ ਹੈ ਸਿਫਾਰਸ਼ ਕਰ ਸਕਦਾ ਰਾਸ਼ਟਰਪਤੀ ਕੋਲ ਕਿ ਤੋੜ ਦਿਓ ਜੀ ਸਰਕਾਰ ਇਹਨਾਂ ਦੀ, ਇਹ ਕੰਮ ਨਹੀਂ ਕਰਦੇ ਜਿਹੜੀ ਹੈ, ਇਹ ਕਿਵੇਂ ਕੰਮ ਚੱਲੂਗਾ ਇੰਨਾ ਚਿਰ? ਇਹ ਤਾਂ ਗੱਲ ਹੈ। ਸੰਵਿਧਾਨਿਕ ਸੰਕਟ ਤਾਂ ਇਸ ਕਰਕੇ ਵੀ ਖੜਾ ਹੋ ਜੂ, ਜੇ ਸਰਕਾਰ ਤੋੜਦੇ ਨੇ, ਭਰੋਸੇ ਦਾ ਵੋਟ ਉਹਨਾਂ ਕੋਲ ਹੈ, ਛੇ ਮਹੀਨੇ ਤੱਕ ਵੋਟ ਲੈਣ ਦੀ ਕੋਈ ਜ਼ਰੂਰਤ ਨਹੀਂ, ਬਹੁਮਤ ਸਾਬਤ ਕਰ ਚੁੱਕੇ ਨੇ ਉਹ। ਤਾਂ ਇਹ ਜਿਹੜਾ ਦਿੱਲੀ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ ਐਲਜੀ ਸਾਹਿਬ, ਉਹ ਕਰ ਕੀ ਸਕਦੇ ਨੇ? ਇਹ ਇਸ ਕਰਕੇ ਕਿ ਇਹ ਸਰਕਾਰ ਜਿਹੜੀ ਹੈ, ਕਿਉਂਕਿ ਉਹ ਅਸਤੀਫਾ ਨਹੀਂ ਦੇ ਰਹੇ, ਇਸ ਕਰਕੇ ਸਰਕਾਰ ਦਿੱਲੀ ਅੰਦਰੋਂ ਚੱਲ ਨਹੀਂ ਸਕਦੀ, ਤੇ ਫਿਰ ਤੁਸੀਂ ਫਾਰ the time being ਸਰਕਾਰ ਜਿਹੜਾ ਹੈ ਗਵਰਨਰੀ ਜਾਂ ਰਾਸ਼ਟਰਪਤੀ ਰਾਜ ਲਾਗੂ ਕਰ ਦਿਓ। ਹੁਣ ਇੱਥੇ ਕੀ ਹੋ ਸਕਦਾ? ਇੱਕ ਤਾਂ ਹੋ ਹੀ ਗਿਆ ਕਿ ਉਹ ਤਾਂ ਚਾਹੁੰਦੇ ਨੇ ਵੀ ਘੱਟੋ ਘੱਟ ਚੋਣਾਂ ਨੇ, ਚੋਣਾਂ 'ਚ ਫਾਇਦਾ ਉਠਾਈਏ, ਇਹਨਾਂ ਨੂੰ ਆਪਾਂ ਸਰਕਾਰ ਨੂੰ ਤੋੜੀਏ। ਹਾਲਾਂਕਿ ਗੱਲ ਪੁੱਠੀ ਵੀ ਪੈ ਸਕਦੀ ਹੈ ਕਿ ਇੱਕ ਇਲੈਕਟਡ ਤੇ ਪੂਰੀ ਤਰੀਕੇ ਨਾਲ ਜਿਹਨੂੰ ਬਹੁਮਤ ਮਿਲਿਆ ਹੋਵੇ ਉਹਦੀ ਸਰਕਾਰ ਤੋੜਨੀ ਪੁੱਠੀ ਵੀ ਪੈ ਸਕਦੀ ਹੈ ਮੋਦੀ ਸਾਹਿਬ ਨੂੰ। ਤੇ ਕਿਉਂਕਿ ਲੋਕ ਤਾਂ ਲਗਾਤਾਰ ਹੀ ਕਹਿ ਰਹੇ ਨੇ ਕਿ ਲੋਕਤੰਤਰ ਬਚਾਓ, ਸੰਵਿਧਾਨ ਖਤਰੇ 'ਚ ਹੈ, ਸੰਵਿਧਾਨ ਦੇ ਮੁਤਾਬਕ ਚੁਣੀ ਹੋਈ ਸਰਕਾਰ ਹੁੰਦੀ ਹੈ। ਸੰਵਿਧਾਨ ਇੱਥੇ ਚੁੱਪ ਹੈ ਕਿ ਜੇ ਕੋਈ ਅਸਤੀਫਾ ਨਹੀਂ ਦਿੰਦਾ ਮੰਤਰੀ, ਮੁੱਖ ਮੰਤਰੀ, ਤਾਂ ਉਹਨੂੰ ਲਾਹਿਆ ਜਾ ਨਹੀਂ ਸਕਦਾ, ਉਹ ਹਾਈ ਕੋਰਟ ਨੇ ਪਹਿਲੇ ਹੀ ਕਹਿਤਾ। ਤੇ ਫਿਰ ਇੱਕ ਹੋਰ ਵੀ ਕੰਮ ਹੋ ਸਕਦਾ।
ਉਹ ਹੱਥ 'ਚ ਹੈ ਕੇਜਰੀਵਾਲ ਸਾਹਿਬ ਦੇ ਕਿ ਉਹ ਅਸਤੀਫਾ ਦੇ ਕੇ ਆਪਣੇ ਕਿਸੇ ਬੰਦੇ ਨੂੰ ਬਣਾ ਦੇਣ, ਕਿਸੇ ਮੰਤਰੀ ਨੂੰ ਦੇ ਦੇਣ। ਹੁਣ ਤਾਂ ਸੰਜੇ ਸਿੰਘ ਵੀ ਬਾਹਰ ਹੈ, ਆਤਿਸ਼ੀ ਸਿੰਘ ਵੀ ਬਣਨਾ ਚਾਹੁੰਦਾ, ਕਿਹੜਾ ਨਹੀਂ ਬਣਨਾ ਚਾਹੁੰਦਾ? ਤੇ ਸੁਨੀਤਾ ਕੇਜਰੀਵਾਲ ਵੀ ਬਣਾਈ ਜਾ ਸਕਦੀ ਹੈ। ਜੇ ਰਾਬੜੀ ਦੇਵੀ ਬਣਾਈ ਜਾ ਸਕਦੀ ਹੈ ਜਦੋਂ ਜੇਲ੍ਹ 'ਚ ਜਾਂਦੇ ਨੇ ਲਾਲੂ ਲਾਲੂ ਪ੍ਰਸਾਦ ਯਾਦਵ, ਤਾਂ ਸ- ਸੁਨੀਤਾ ਕੇਜਰੀਵਾਲ ਵੀ ਬਣ ਸਕਦੀ ਹੈ। ਜੇ ਅਜਿਹਾ ਹੁੰਦਾ ਹੈ, ਫਿਰ ਨਹੀਂ ਐਲਜੀ ਕੁਝ ਕਰ ਸਕਦਾ, ਫਿਰ ਰਾਸ਼ਟਰਪਤੀ ਰਾਜ ਨਹੀਂ ਲਾਗੂ ਹੋਏਗਾ ਜੇ ਕੇਜਰੀਵਾਲ ਅਸਤੀਫਾ ਦੇ ਕੇ ਕਿਸੇ ਹੋਰ ਬੰਦੇ ਨੂੰ ਮੁੱਖ ਮੰਤਰੀ ਬਣਾ ਦਿੰਦੇ ਨੇ, ਜਿਹੜਾ ਕਿ ਪਤਾ ਨਹੀਂ ਕੀ ਉਹਨਾਂ ਤੇ ਕੋਈ ਵਿਸ਼ਵਾਸ ਦੀ ਕਮੀ ਹੈ, ਕੀ ਕਾਰਨ ਹੈ, ਉਹ ਅਸਤੀਫਾ ਦੇਣ ਨੂੰ ਤਿਆਰ ਨਹੀਂ। ਜੇ ਉਹ ਅਸਤੀਫਾ ਨਹੀਂ ਦਿੰਦੇ ਤਾਂ ਐਲਜੀ ਕੋਲ ਇਸ ਕਿਸਮ ਦੀ ਪਾਵਰ ਹੈ ਕਿ ਕਿਉਂਕਿ ਫਿਰ ਸੰਵਿਧਾਨਕ ਸੰਕਟ ਖੜਾ ਹੋ, ਮੀਟਿੰਗਾਂ ਹੋ ਨਹੀਂ ਰਹੀਆਂ, ਕੰਮ ਉਹ ਕਰ ਨਹੀਂ ਸਕਦੇ। ਤਾਂ ਫਿਰ ਇਹਦੇ ਚ ਦੋ ਨਿਕ- ਨਤੀਜੇ ਨਿਕਲੇ ਅੱਜ ਦੀ ਆਪਣੀ ਡਿਸਕਸ਼ਨ ਚੋਂ। ਇੱਕ ਤਾਂ ਇਹ ਨਿਕਲਿਆ ਕਿ ਆਪਾਂ ਉਡੀਕੀਏ ਸੁਪਰੀਮ ਕੋਰਟ ਦਾ ਫੈਸਲਾ। ਜੇ ਸੋਮਵਾਰ ਨੂੰ ਸੁਪਰੀਮ ਕੋਰਟ, ਸੋਮਵਾਰ ਜਾਂ ਸੋਲਾਂ ਤਰੀਕ ਸੁਪਰੀਮ ਕੋਰਟ ਜੇ ਫੈਸਲਾ ਕੇਜਰੀਵਾਲ ਸਾਹਿਬ ਦੇ ਹੱਕ 'ਚ ਦੇ ਦਿੰਦੀ ਹੈ, ਜਿਵੇਂ ਸੰਜੇ ਸਿੰਘ ਦੇ ਦਿੱਤਾ, ਫਿਰ ਕੋਈ ਸੰਕਟ ਨਹੀਂ। ਜੇ ਨਹੀਂ ਦਿੰਦੀ ਤਾਂ ਸੰਕਟ ਹੈ। ਸੰਕਟ ਕਿਵੇਂ ਟਾਲਿਆ ਜਾ ਸਕਦਾ? ਜੇ ਕੇਜਰੀਵਾਲ ਅਸਤੀਫਾ ਦੇ ਕੇ ਕਿਸੇ ਹੋਰ ਨੂੰ ਮੁੱਖ ਮੰਤਰੀ ਬਣਾਉਣ। ਆਪਾਂ ਦੇਖਦੇ ਹਾਂ ਕੀ ਹੁੰਦਾ ਹੈ। ਅੱਜ ਨਹੀਂ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।